ਜਿਵੇਂ ਜਿਵੇਂ ਚੋਣਾਂ ਦਾ ਦਿਨ ਨੇੜੇ ਆ ਰਿਹਾ ਹੈ, ਉਵੇਂ ਉਵੇਂ ਹੀ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਹੋਰ ਵੀ ਤਿੱਖਾ ਕੀਤਾ ਜਾ ਰਿਹਾ ਹੈ। ਇਸੇ ਕੜੀ ਦੇ ਤਹਿਤ nurpurbedi ਦੇ ਪਿੰਡ ਰੂੜੇਮਾਜਰਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਹੱਕ ਦੇ ਵਿੱਚ ਠੇਕੇਦਾਰ ਹਰਮੇਸ਼ ਚੰਦ ਰੂੜੇਮਾਜਰਾ ਅਤੇ ਹੋਰ ਅਕਾਲੀ ਵਰਕਰਾਂ ਵੱਲੋਂ ਇੱਕ ਵਿਸ਼ੇਸ਼ ਤੇ ਵੱਡੇ ਪੱਧਰ ਦੀ ਮੀਟਿੰਗ ਰੱਖੀ ਗਈ, ਜਿਸ 'ਚ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਲਈ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚੇ। ਇਸ ਮੌਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅੱਜ ਸਵੇਰੇ ਰੱਖੇ ਇਸ ਪ੍ਰੋਗਰਾਮ ਵਿੱਚ ਪਿੰਡ ਦੇ ਹਰ ਉਮਰ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਸਨ ਤੇ ਇਸ ਗੱਲ ਦਾ ਸਬੂਤ ਹੈ ਕਿ ਲੋਕ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹਨ ਅਤੇ ਉਹਨਾਂ ਵੱਲੋਂ ਮੈਂਬਰ ਪਾਰਲੀਮੈਂਟ ਰਹਿੰਦੇ ਇਲਾਕੇ ਲਈ ਕੀਤੇ ਗਏ ਕੰਮਾਂ ਨੂੰ ਲੋਕ ਅੱਜ ਵੀ ਉਸ ਦਾ ਸਤਿਕਾਰ ਕਰਦੇ ਹਨ। ਚੰਦੂਮਾਜਰਾ ਨੇ ਕਿਹਾ ਕਿ ਐਮਪੀ ਰਹਿੰਦਿਆਂ ਹਲਕੇ ਦੇ ਵੱਡੇ ਕੰਮ ਉਹਨਾਂ ਵੱਲੋਂ ਕਰਵਾਏ ਗਏ ਅਤੇ ਹੁਣ ਵੀ ਉਹ ਇਸ ਇਲਾਕੇ ਵਿੱਚ ਟੂਰਿਜ਼ਮ ਨੂੰ ਲੈ ਕੇ ਆਉਣਗੇ, ਜਿਸ ਨਾਲ ਹਲਕੇ ਵਿੱਚ ਬੇਰੁਜ਼ਗਾਰੀ ਘਟੇਗੀ ਅਤੇ ਪੂਰੇ ਹਲਕੇ ਵਿੱਚ ਤਰੱਕੀ ਅਤੇ ਖੁਸ਼ਹਾਲੀ ਦੇ ਰਾਹ ਖੁੱਲ੍ਹਣਗੇ। ਗੌਰਤਲਬ ਹੈ ਕਿ ਇਹ ਪ੍ਰੋਗਰਾਮ ਸੀਨੀਅਰ ਅਕਾਲੀ ਆਗੂ ਹਰਮੇਸ਼ ਚੰਦ ਰੂੜੇਮਾਜਰਾ ਦੀ ਅਗਵਾਈ ਵਿੱਚ ਕਰਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਲੋਕ ਅਤੇ ਵੱਖ-ਵੱਖ ਪਿੰਡਾਂ ਤੋਂ ਅਕਾਲੀ ਆਗੂ ਤੇ ਵਰਕਰ ਪਹੁੰਚੇ ਹੋਏ ਸਨ। ਬਿਊਰੋ ਰਿਪੋਰਟ, Mera Punjab News।
ਅੱਜ ਸਾਡੇ ਬਹੁਤ ਹੀ ਮਿਹਨਤਕਸ਼ ਕੈਂਡੀਡੇਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਅੱਜ ਸਾਡੇ ਪਿੰਡ ਰੂੜੇਮਾਜਰਾ ਵਿੱਚ ਆਏ ਸਨ। ਸਾਡੇ ਪਿੰਡ ਦਾ ਅਤੇ ਇਲਾਕਾ, ਸਾਡੀ ਸਾਰੀ ਹੀ ਗੁੱਜਰ ਬਰਾਦਰੀ ਦਾ ਬਹੁਤ ਹੀ ਭਰਵਾਂ ਇਕੱਠ, ਲੋਕਾਂ ਨੇ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਉਮੀਦ ਜਤਾਈ ਹੈ। ਪਹਿਲਾਂ ਵੀ ਚੰਦੂਮਾਜਰਾ ਜੀ ਨੂੰ ਬਹੁਤ ਹੀ ਵੱਡੀ ਗਿਣਤੀ ਦੇ ਨਾਲ ਇੱਥੇ ਜਿਤਾ ਕੇ ਭੇਜਿਆ ਸੀ। ਹੁਣ ਵੀ ਸਾਡੇ ਇਲਾਕੇ ਦੇ ਲੋਕ ਇਹਨਾਂ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤ ਕਰਾਉਣਗੇ, ਇਹ ਮੇਰੀ ਫੁੱਲ ਗਰੰਟੀ ਹੈ।
ਅੱਜ ਰੋਪੜ ਹਲਕੇ ਦੇ ਪਿੰਡ ਰੂੜੇਮਾਜਰਾ ਵਿੱਚ ਮੈਂ ਆਇਆ ਜੀ। ਬੀਬੀਆਂ, ਬਜ਼ੁਰਗ, ਨੌਜਵਾਨ ਵੱਡੀ ਗਿਣਤੀ 'ਚ ਆਏ। ਦੇਖੋ, ਇਹ ਪਿਆਰ ਤੇ ਸਤਿਕਾਰ ਦੀ ਨਿਸ਼ਾਨੀ ਹੈ, ਜਿੱਤ ਦੀ ਨਿਸ਼ਾਨੀ ਹੈ। ਲੋਕਾਂ ਦੇ ਮਨਾਂ ਵਿੱਚ ਮੇਰੇ ਕੀਤੇ ਕੰਮਾਂ ਦਾ ਸਤਿਕਾਰ ਆ। ਜੋ ਮੈਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾਈ, ਹਜ਼ੂਰ ਸਾਹਿਬ ਪਟਨਾ ਸਾਹਿਬ ਨੂੰ ਜਹਾਜ਼ ਚਲਾਏ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਪੁੱਤਰਾਂ ਦੀ ਸ਼ਹਾਦਤ 'ਤੇ ਸ਼ਰਧਾਂਜਲੀ ਦਵਾਈ ਲੋਕ ਸਭਾ ਦੇ ਵਿੱਚ, ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ 'ਤੇ ਲਾਇਆ, ਰਸੋਈ ਗੈਸ ਜਿਹੜੀ ਆ ਪਾਈਪ ਰਾਹੀਂ ਲਿਆਉਣ ਦਾ ਪ੍ਰੋਜੈਕਟ ਲਿਆਂਦਾ ਤੇ ਅੱਗੇ ਨੂੰ ਨੌਜਵਾਨਾਂ ਦੀ ਜਿਹੜੀ ਐਡਜਸਟਮੈਂਟ ਆ, ਭਾਵੇਂ ਟੂਰਿਜ਼ਮ ਡਿਵੈਲਪ ਕਰਨਾ ਇੱਥੇ ਇਲਾਕੇ ਦੇ ਵਿੱਚ, ਭਾਵੇਂ ਜੋ ਕਾਰਗੋ ਟਰਮੀਨਲ ਲਿਆ ਕੇ ਇੱਥੇ ਟ੍ਰੇਡਿੰਗ ਜਿਹੜੀ ਆ ਉਹਨੂੰ ਵਿਕਸਿਤ ਕਰਨਾ, ਵਾਹਗਾ ਹੁਸੈਨੀਵਾਲਾ ਬਾਰਡਰ ਖੁਲ੍ਹਾ ਕੇ ਤੇ ਆਪਣਾ ਕਾਰਗੋ ਟਰਮੀਨਲ ਚਲਾ ਕੇ, ਇਹਦੇ ਨਾਲ ਇੱਥੋਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਕਾਰੋਬਾਰ ਮਿਲੇਗਾ। ਦੁੱਧ ਦੀਆਂ, ਫਲਾਂ ਦੀਆਂ, ਫੁੱਲਾਂ ਦੀਆਂ, ਸਬਜ਼ੀਆਂ ਦੀਆਂ ਕੀਮਤਾਂ 80-80 ਗੁਣਾ ਵੱਧ ਮਿਲਣਗੀਆਂ। ਸੋ ਇਹ ਅੱਜ ਸਭ ਤੋਂ ਵੱਡੀ ਚਿੰਤਾ ਖੇਤੀ ਘਾਟੇ ਚਲੀ ਗਈ, ਦੁੱਧ ਦਾ ਧੰਦਾ ਘਾਟੇ ਚਲਾ ਗਿਆ, ਟਰਾਂਸਪੋਰਟ ਘਾਟੇ ਚਲੀ ਗਈ। ਸੋ ਬੱਚਿਆਂ ਦੀ ਐਡਜਸਟਮੈਂਟ ਲਈ, ਕਾਰੋਬਾਰ ਲਈ ਬਿਨਾਂ ਟ੍ਰੇਡਿੰਗ ਤੋਂ ਔਰ ਬਿਨਾਂ ਟੂਰਿਜ਼ਮ ਤੋਂ ਹੋਰ ਕੋਈ ਸਾਧਨ ਹੀ ਹੈ ਨਹੀਂ ਬੱਚਿਆਂ ਦੇ ਰੁਜ਼ਗਾਰ ਦਾ। ਸੋ ਉਹਦੇ ਲਈ ਮੈਂ ਲੋਕਾਂ ਨੂੰ ਵਚਨ ਦਿੱਤਾ ਔਰ ਮੈਂ ਸਮਝਦਾ ਕਿ ਲੈ ਕੇ ਮੋਹਾਲੀ ਤੋਂ ਰੋਪੜ ਤੱਕ ਦਾ ਏਰੀਆ ਜਿਹੜਾ ਹੈ, ਇਹ ਇੱਕ ਬਹੁਤ ਸੁੰਦਰ ਜਗ੍ਹਾ ਦੇ ਤੌਰ ਤੇ ਮੰਨਿਆ ਜਾਂਦਾ ਅਨੰਦਪੁਰ ਸਾਹਿਬ ਦੀ ਧਰਤੀ ਨੂੰ, ਆਨੰਦਾਂ ਦੀ ਪੁਰੀ ਆ, ਰਮਣੀਕ ਜਗ੍ਹਾ। ਸੋ ਕੁਦਰਤੀ ਤੌਰ ਤੇ ਟੂਰਿਜ਼ਮ ਦੇ ਲਈ ਸਭ ਤੋਂ ਵੱਧ ਇਹ ਯੋਗ ਆ, ਕਿਉਂਕਿ ਧਾਰਮਿਕ ਸਥਾਨ ਜਿਹੜੇ ਨੇ ਬਹੁਤ ਇੱਥੇ ਆਸਥਾ ਰੱਖਣ ਵਾਲੇ ਲੋਕਾਂ ਲਈ ਆਉਣ ਜਾਣ ਦਾ ਵਸੀਲਾ ਬਣਦੇ ਨੇ। ਸੋ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਆ ਕਿ ਮੈਂ ਜੋ ਕਿਹਾ ਉਹ ਕੀਤਾ, ਜੋ ਕਹਾਂਗਾ ਉਹ ਕਰਾਂਗਾ।